3 ਸਾਲ ਲਗਾਤਾਰ ਅਪਲਾਈ ਕੀਤਾ ਹੈ ਤੇ ਤਿੰਨੋਂ ਵਾਰੀ ਨਹੀਂ ਭਾਜੀ ਵੀਜ਼ਾ ਲੱਗਾ, ਸਾਰੀ ਵਾਰ ਰਿਫਿਊਜ਼ਲ ਆਈ ਹੈ।
ਚਲੋ, ਜਿੱਤਾਂ ਦੇ ਸ਼ੌਕੀਨ ਮਨਜ਼ੂਰ ਨਾ ਹਾਰਾ, ਇਹ ਨੇ ਅੱਜ ਆਪਣੇ ਨਾਲ ਗੁਰਪ੍ਰੀਤ ਸਿੰਘ, ਜਿਹੜਾ ਕਹਿੰਦੇ ਡਿੱਗ ਡਿੱਗ ਕੇ ਸਵਾਰ ਹੁੰਦੇ ਨੇ। ਇਹਨਾਂ ਨੇ ਕਿੰਨੀ ਵਾਰੀ ਆਪਣੀ ਲਾਈਫ ਦੇ ਵਿੱਚ ਬਾਹਰ ਜਾਣ ਦੇ ਸੁਪਨੇ ਦੇਖੇ, ਬਾਹਰ ਜਾ ਕੇ ਵੀ ਵਾਪਸ ਆਏ, ਐਂਡ ਇਹਨਾਂ ਨੂੰ ਇਹ ਸੀਗਾ, ਮੈਂ ਸਮਝ ਲਿਆ ਕਿ ਵੀ ਯੂਰਪ ਹੀ ਆ ਜਿਹੜਾ ਤੁਹਾਨੂੰ ਰੈਜ਼ੀਡੈਂਸ ਪਰਮਿਟ ਦਿੰਦਾ, ਜਿੱਥੇ ਮੈਂ ਜਾ ਕੇ ਸੈਟਲ ਹੋ ਸਕਦਾ। ਪਹਿਲਾਂ ਤਾਂ ਗੁਰਪ੍ਰੀਤ ਨੂੰ ਬਹੁਤ ਬਹੁਤ ਮੁਬਾਰਕਾਂ ਕਰੋਸ਼ੀਆ ਦੇ ਰੈਜ਼ੀਡੈਂਸ ਪਰਮਿਟ ਦੀਆਂ।
Thank you ਭਾਜੀ, thank you,
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
Thank you ਜੀ, thank you.
ਇਹਦੀ ਜਰਨੀ ਬਾਰੇ ਅੱਜ ਆਪਾਂ ਗੁਰਪ੍ਰੀਤ ਤੋਂ ਹੀ ਪੁੱਛਦੇ ਹਾਂ ਕਿ ਕਿੱਦਾਂ ਦੀ ਰਹੀ ਜਰਨੀ 7 ਸੀ ਨਾਲ। ਪਹਿਲਾਂ ਤਾਂ ਇਹਦੀ ਲਾਈਫ ਬਾਰੇ ਸੁਣਦੇ ਹਾਂ, ਕਿਉਂਕਿ ਮੈਂ ਦੋ ਤਿੰਨ ਚੀਜ਼ਾਂ ਪੁੱਛੀਆਂ, ਮੈਨੂੰ ਬੜੀਆਂ ਇੰਟਰਸਟਿੰਗ ਲੱਗੀਆਂ। ਦੱਸੋ ਗੁਰਪ੍ਰੀਤ, ਅੱਜ ਏਜ ਕਿੰਨੀ ਹੋ ਗਈ ਹੈ?
ਅੱਜ ਮੇਰੀ ਭਾਈ 34 ਇਅਰਸ ਓਲਡ ਹੋ ਗਈ, 34 ਸਾਲ ਦੇ ਹੋ ਗਏ।
34 ਸਾਲ ਏਜ ਹੋ ਗਈ ਹੈ ਤੇ ਅੱਜ ਸੈਟਲਮੈਂਟ ਲਈ ਪਹਿਲਾ ਕਦਮ ਲਾ ਲਓ, ਸੈਟਲਮੈਂਟ ਦਾ ਪਹਿਲਾ ਕਦਮ ਅਪਣਾਇਆ।
ਸਹੀ ਗੱਲ ਹੈ ਭਾਜੀ,
ਠੀਕ ਹੈ, ਤੇ ਪਹਿਲਾਂ ਕਿੱਥੇ ਜਾ ਕੇ ਆਏ, ਕਦੋਂ ਅਪਲਾਈ ਕੀਤਾ, ਪਹਿਲੀ ਵਾਰੀ ਕੀ ਕੀਤਾ? ਅੱਜ 34 ਸਾਲ ਜਿਵੇਂ ਕਹਿ ਦਈਏ ਆਪਣੀ ਲਾਈਫ ਦਾ ਜਿਹੜਾ ਸਟਰਗਲ ਟਾਈਮ ਨਿਕਲ ਗਿਆ, ਜਵਾਨੀ ਇੱਕ ਤਰੀਕੇ ਦੀ ਆਪਣੀ ਨਿਕਲ ਗਈ ਇਸ ਕੰਮ ਦੇ ਵਿੱਚ, ਬਾਹਰ ਜਾਣ ਦੇ ਵਿੱਚ, ਸੈਟਲ ਹੋਣ ਦੇ ਵਿੱਚ।
ਨਿਕਲ ਗਏ।
ਇਹਦੇ ਵਿੱਚ ਪਹਿਲਾ ਸਟੈਪ ਕੀ ਲਿਆ ਸੀ?
ਸਭ ਤੋਂ ਪਹਿਲਾਂ ਤਾਂ ਭਾਜੀ 2009 ਦੇ ਵਿੱਚ ਅਪਲਾਈ ਕੀਤਾ ਸੀਗਾ ਨਿਊਜ਼ੀਲੈਂਡ ਦਾ ਸਟੂਡੈਂਟ ਵੀਜ਼ਾ,
ਅੱਛਾ,
ਤੇ ਉੱਥੇ ਜਾ ਕੇ ਥੋੜ੍ਹਾ ਜਿਹਾ ਔਕੜਾਂ ਝੱਲਣੀਆਂ ਪਈਆਂ।
ਲੱਗ ਗਿਆ ਸੀ ਵੀਜ਼ਾ?
ਹਾਂਜੀ, ਵੀਜ਼ਾ ਲੱਗ ਗਿਆ ਸੀ ਤੇ ਸਟੱਡੀ ਨਾ ਕੰਪਲੀਟ ਹੋਣ ਕਾਰਨ ਫਿਰ ਮੈਨੂੰ ਉੱਥੇ ਓਵਰਸਟੇ ਹੋਣਾ ਪੈ ਗਿਆ।
ਅੱਛਾ, ਓਕੇ। ਕਿੰਨੇ ਸਾਲ ਤੋਂ ਬਾਅਦ ਤੁਸੀਂ ਉੱਥੇ ਓਵਰਸਟੇ ਹੋ ਗਏ?
ਮੈਂ ਭਾਜੀ 2012 ਤੋਂ ਬਾਅਦ ਓਵਰਸਟੇ ਹੋ ਗਿਆ ਸੀ।
ਅੱਛਾ, ਓਵਰਸਟੇ ਕਿਉਂ ਹੋਏ ਜਦੋਂ ਤੁਹਾਨੂੰ ਪਤਾ ਅੱਗੇ ਪੀਆਰ ਤਾਂ ਮਿਲਣੀ ਨਹੀਂ, ਫਿਰ ਜਿੰਨਾ ਪੈਸਾ ਕਮਾ ਲਿਆ, ਬਸ ਇਹੀ ਸੋਚ ਸੀ?
ਨਹੀਂ ਭਾਜੀ, ਸਟੱਡੀ ਸੀਗਾ ਉੱਥੇ ਮੇਨ ਆਪਾਂ ਪਰਪਸ ਸਾਡਾ ਸਟੱਡੀ ਸੀਗਾ।
ਵਰਕ ਪਰਮਿਟ ਚੇਂਜ ਨਹੀਂ ਹੋਣਾ ਸੀ ਕਿਉਂਕਿ ਸਟੱਡੀ ਪੂਰੀ ਨਹੀਂ ਕੀਤੀ,
ਸਟੱਡੀ ਕੰਪਲੀਟ ਹੋਣ ਦੇ ਬਾਅਦ ਹੀ ਵਰਕ ਪਰਮਿਟ ਲੱਗਣਾ ਸੀ ਤੇ ਸਟੱਡੀ ਨਹੀਂ ਹੋਈ, ਨਹੀਂ ਹੋਈ ਤੇ ਆਏ ਆ ਤਾਂ ਫਿਰ ਪੈਸੇ ਪੂਰੇ ਕਰੀਏ, ਤੇ ਫਿਰ ਵੀ ਓਵਰਸਟੇ ਨੂੰ ਉੱਥੇ ਨਹੀਂ ਉਸ ਹਿਸਾਬ ਦੀ ਤਨਖਾਹ ਮਿਲਦੀ ਹੈਗੀ।
ਕੰਪਲੀਟ ਨਹੀਂ ਹੋਈ। ਫਿਰ ਇਹੀ ਸੀਗਾ ਵੀ ਚਲੋ ਆਇਆ ਵਾ ਚਲ ਠੀਕ। ਦੋਸਤੋ, ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਜ਼ਰੂਰ ਤੁਸੀਂ ਆਪਣੀ ਲਾਈਫ ਦੇ ਵਿੱਚ ਡਿਸੀਜਨ ਲੈ ਸਕਦੇ ਹੋ, ਲੈਣੇ ਚਾਹੀਦੇ ਵੀ ਆ। ਜਦ ਤੱਕ ਤੁਸੀਂ ਘਰੋਂ ਪੈਰ ਨਹੀਂ ਪੱਟਦੇ, ਉਦੋਂ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਯਾਰ ਮੈਂ ਜਾਣਾ ਕਿੱਥੇ ਆ। ਕਈ ਬੰਦੇ ਸੋਚਾਂ ਹੀ ਸੋਚਦੇ ਰਹਿੰਦੇ ਆ, ਉਹ ਕੁਝ ਕਰ ਨਹੀਂ ਸਕਦੇ। ਹੁਣ ਇਹਨਾਂ ਨੇ ਉੱਥੇ ਆਪਣੇ ਕੋਲੇ ਗਏ, ਇਹਨਾਂ ਨੇ ਉੱਥੇ ਸਟੂਡੈਂਟ ਵੀਜ਼ਾ ਆਪਣਾ ਲਿਆ, ਉੱਥੇ ਆਪਣੀ ਸਟੱਡੀ ਨੂੰ ਕੰਪਲੀਟ ਨਹੀਂ ਕੀਤਾ। ਜਦੋਂ ਸਟੱਡੀ ਨੂੰ ਕੰਪਲੀਟ ਨਹੀਂ ਕੀਤਾ, ਵਰਕ ਪਰਮਿਟ ਨਹੀਂ ਮਿਲਿਆ। ਵਰਕ ਪਰਮਿਟ ਕੰਪਲੀਟ ਨਹੀਂ ਹੋਇਆ ਤਾਂ ਪੀਆਰ ਕਿੱਥੋਂ ਮਿਲਣੀ ਸੀ? ਘਰਦਿਆਂ ਦਾ ਪੈਸਾ ਲੱਗਿਆ, ਕਾਫੀ ਚੀਜ਼ਾਂ ਇਹਨਾਂ ਨੇ ਫੇਸ ਕੀਤੀਆਂ। ਜਦੋਂ ਬੰਦੇ ਨੂੰ ਇਹ ਹੁੰਦਾ ਕਿ ਹੁਣ ਮੈਂ ਆਇਆ ਤਾਂ ਹੈ, ਮੈਂ ਤਾਂ ਪੈਸੇ ਪੂਰੇ ਕਰਕੇ ਜਾਵਾਂ। ਪਰ ਮੈਂ ਹਰ ਇੱਕ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਲੀਗਲ ਰਹਿਣਾ ਗਲਤ ਆ, ਗਲਤ ਵੀ ਆ, ਔਖਾ ਵੀ ਆ, because ਤੁਹਾਨੂੰ ਰਾਤ ਨੂੰ ਸੌਣ ਲੱਗੇ ਇਹ ਨਹੀਂ ਪਤਾ ਕੱਲ ਇੰਡੀਆ ਜਾਣਾ ਕਿ ਕੰਮ ਤੇ ਜਾਣਾ।
ਬਹੁਤ ਔਖਾ, ਬਹੁਤ ਔਖਾ ਜੀ, ਇਹ ਬਾਅਦ ਚ ਪਤਾ ਲੱਗਦਾ।
ਕਦੋਂ ਫੜੇ ਜਾਓ, ਚੋਰ ਦੇ ਅੰਦਰ ਕਹਿੰਦੇ ਪਾਲਾ ਪਿਆ ਰਹਿੰਦਾ। ਤੁਸੀਂ ਬਗਾਨੇ ਮੁਲਕ ਚੋਂ ਕੋਈ ਵੀ ਗਲਤ ਚੀਜ਼ ਹੁੰਦੀ ਆ, ਸਭ ਤੋਂ ਪਹਿਲਾਂ ਇਲੀਗਲ ਬੰਦੇ ਨੂੰ ਹੀ ਪ੍ਰੋਬਲਮ ਆਉਂਦੀ ਹੈ। ਡਰਾਈਵ ਕਰਨ ਦੇ ਵਿੱਚ, ਹੋਰ ਚੀਜ਼ਾਂ ਦੇ ਵਿੱਚ ਕਾਫੀ ਪ੍ਰੋਬਲਮ ਫੇਸ ਹੁੰਦੀ ਆ। ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਚੀਜ਼ਾਂ ਦੇਖਦੇ ਹਾਂ, ਤੁਸੀਂ ਬਹੁਤ ਫੇਸ ਕੀਤੀਆਂ ਹੋਣੀਆਂ।
ਹਾਂਜੀ ਹਾਂਜੀ।
ਫਿਰ ਵਾਪਸ ਕਦੋਂ ਆਏ, ਡਿਪੋਰਟ ਹੋਏ?
2016 ਦੇ ਵਿੱਚ ਮੈਂ ਆਪ ਹੀ ਆ ਗਿਆ।
ਆਪ ਹੀ ਆ ਗਏ ਸੀ।
ਉਹਨਾਂ ਨੇ ਕੰਡੀਸ਼ਨ ਰੱਖੀ ਸੀ ਕਿ ਜੇ ਤੁਸੀਂ ਆਪ ਟਿਕਟ ਲੈ ਰਹੇ ਆ ਤਾਂ ਡਿਪੋਰਟੇਸ਼ਨ ਨਹੀਂ ਲੱਗੂਗੀ, ਜੇ ਗੌਰਮੈਂਟ ਦਾ ਖਰਚਾ ਹੋ ਰਿਹਾ ਟਿਕਟ ਲਾਉਣ 'ਤੇ ਤਾਂ ਡਿਪੋਰਟੇਸ਼ਨ ਲੈਟਰ ਲੱਗੂਗਾ।
ਜੀ। ਦੇਖੋ, ਜਦੋਂ ਤੁਸੀਂ ਇੱਕ ਬਾਹਰਲੇ ਮੁਲਕ 'ਚ ਜਾਂਦੇ ਹੋ, ਉਹਨਾਂ ਨੇ ਹਰ ਵਾਰੀ ਇਹ ਕੰਡੀਸ਼ਨਾਂ ਸਭ ਨੂੰ ਨਹੀਂ ਦਿੰਦੇ। ਇਹ ਗੁਰਪ੍ਰੀਤ ਦੀ ਕਿਸਮਤ ਚੰਗੀ ਸੀ, ਪਰ ਜੇ ਇੱਕ ਵਾਰੀ ਤੁਹਾਡੇ ਪਾਸਪੋਰਟ ਤੇ ਡਿਪੋਰਟੇਸ਼ਨ ਦੀ ਲੱਗ ਗਈ ਨਾ ਮੋਹਰ, ਤਾਂ ਸਾਰੀਆਂ ਕੰਟਰੀਆਂ ਲਈ ਇਹ ਪ੍ਰੋਬਲਮ ਆ ਜਾਂਦੀ ਆ। ਉਹ ਕਹਿੰਦੇ ਵੀ ਇਹ ਸਾਡੀ ਕੰਟਰੀ 'ਚ ਆ ਕੇ ਵੀ ਇਹੀ ਕੰਮ ਕਰੂਗਾ। ਸੋ ਤੁਹਾਨੂੰ ਵੀਜ਼ਾ ਲੈਣ ਦੇ ਵਿੱਚ ਬੜੀ ਮੁਸ਼ਕਲ ਹੋਊਗੀ, ਪ੍ਰੋਬਲਮ ਆਊਗੀ। 99% ਸਮਝ ਕੇ ਦੇਖ ਲਓ ਵੀ ਤੁਹਾਡਾ ਬਾਹਰ ਜਾਣ ਦਾ ਸੁਪਨਾ ਖਤਮ ਹੋ ਜਾਂਦਾ। ਚਲੋ, ਇਹਨੂੰ ਆਫਰ ਮਿਲੀ, ਇਹਨੇ ਆਪਣੇ ਆਪ ਟਿਕਟ ਲਈ ਤੇ ਆ ਗਿਆ।
ਹਾਂਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਮੈਂ ਆ ਕੇ ਦੋ ਤਿੰਨ ਵਾਰ ਟਰਾਈ ਕੀਤਾ ਕਿ ਮੇਰਾ ਬ੍ਰਦਰ ਕੈਨੇਡਾ 'ਚ ਹੈ।
ਅੱਛਾ, ਉਹ ਕਿਹੜੇ ਏਰੀਏ 'ਚ ਨੇ?
ਹਾਂਜੀ। ਅਤੇ ਉਹ ਐਡਮੈਂਟਨ 'ਚ ਹੈ ਭਾਅ ਜੀ।
ਉਹ ਕਿਹੜੇ ਵੀਜ਼ੇ ਤੇ ਨੇ?
ਉਹ PR ਨੇ।
PR ਨੇ।
ਉਹ PR ਨੇ, ਹਾਂਜੀ। ਅਤੇ ਉਹਨਾਂ ਨੇ ਐਡਵਾਈਸ ਦਿੱਤੀ ਸੀਗੀ ਕਿ ਤੁਸੀਂ ਅਪਲਾਈ ਕਰੋ, ਅਤੇ 3 ਸਾਲ ਲਗਾਤਾਰ ਅਪਲਾਈ ਕੀਤਾ ਹੈ ਅਤੇ ਤਿੰਨੋਂ ਵਾਰੀ ਨਹੀਂ ਭਾਅ ਜੀ ਵੀਜ਼ਾ ਲੱਗਾ, ਸਾਰੀ ਵਾਰ ਰਿਫਿਊਜ਼ਲ ਆਈ ਹੈ।
ਠੀਕ ਹੈ। ਚਲੋ, ਕਈ ਵਾਰੀ ਦੋਸਤੋ ਇਹ ਚੀਜ਼ਾਂ ਹੁੰਦੀਆਂ ਨੇ, ਪਰ ਹੁੰਦੀਆਂ ਕਈ ਵਾਰੀ ਚੰਗੇ ਲਈ ਆ। ਕਈ ਵਾਰੀ ਆਪਣੀ ਪੇਪਰ ਵਰਕ ਦੇ ਵਿੱਚ ਜਾਂ ਕੁਛ ਜਿਹੜੀ ਆਪਾਂ ਕਹਿ ਦਿੰਦੇ ਆ ਉੱਥੋਂ ਸਪਾਂਸਰ ਲੈਟਰ ਮੰਗਵਾਉਣ ਦੇ ਵਿੱਚ, ਜਾਂ ਤੁਸੀਂ ਇੱਥੋਂ ਜਦੋਂ ਅੰਬੈਸੀ ਨੂੰ ਰਿਕੁਐਸਟ ਕਰਨੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਆਪਾਂ ਸਾਰੀ ਕਵਰ ਲੈਟਰ ਦੇ ਵਿੱਚ ਕੋਈ ਚੀਜ਼ਾਂ ਆਪਾਂ ਸਹੀ ਤਰੀਕੇ ਨਾਲ ਲਿਖਦੇ, ਜਿਹਦੇ ਵਿੱਚ ਆਪਾਂ ਉਹਨੂੰ ਜਸਟੀਫਾਈ ਨਹੀਂ ਕਰ ਸਕਦੇ ਆਪਣਾ ਰਹਿਣ ਦਾ ਮੋਟਿਵ ਕੀ ਆ, ਕਿਉਂਕਿ ਤੁਸੀਂ ਮੈਨੂੰ ਲੱਗਦਾ ਉਦੋਂ ਅਨਮੈਰਿਡ ਹੋਵੋਗੇ।
ਹਾਂਜੀ ਹਾਂਜੀ।
ਸੋ ਉਹਨਾਂ ਨੂੰ ਪਤਾ ਕਿ ਇਹਨੇ ਜਾ ਕੇ ਉੱਥੇ ਵਿਆਹ ਕਰਾਊਗਾ ਜਾਂ ਵਰਕ ਪਰਮਿਟ ਲਊਗਾ, ਇਹਨੇ ਜਾ ਕੇ ਵਾਪਸ ਨਹੀਂ ਆਉਣਾ। ਅੰਬੈਸੀ ਨੂੰ ਰੀਜ਼ਨ ਇਹੀ ਮਿਲਿਆ ਹੋਣਾ, 179 ਵੀ ਲੱਗੀ ਹੋਣੀ ਆ।
ਹਾਂਜੀ ਹਾਂਜੀ, ਉਹੀ ਆ ਕਿ ਤੁਸੀਂ
ਆਪਣੀ ਤਾਂ ਨਹੀਂ ਪਹਿਲਾਂ ਗੱਲ ਹੋਈ, ਪਰ ਮੈਂ ਤੁਹਾਡਾ ਦੱਸਤਾ ਕਿ ਪ੍ਰੋਬਲਮ ਕਿੱਥੇ ਸੀ ਇਹਨਾਂ ਦੀ।
ਨਹੀਂ ਨਹੀਂ। ਹਾਂਜੀ।
ਜਾਣ ਦਾ ਰੀਜ਼ਨ ਤਾਂ ਸੋਲਿਡ ਆ ਗਿਆ, ਵਾਪਸ ਆਉਣ ਦਾ ਰੀਜ਼ਨ ਸੋਲਿਡ ਨਹੀਂ ਸੀ।
ਇਹੀ ਲੱਗੀ, ਤਿੰਨੇ ਵਾਰ ਇਹੀ ਲੱਗੀ।
ਮੈਂ ਤੁਹਾਨੂੰ ਪਹਿਲਾਂ ਦੱਸਤਾ, ਜਦ ਕਿ ਆਪਣੀ ਕੋਈ ਗੱਲ ਨਹੀਂ ਹੋਈ ਇਹਦੇ ਬਾਰੇ।
ਹਾਂਜੀ ਹਾਂਜੀ।
ਇਹ experience makes the man perfect. ਮੈਂ ਕਾਫੀਆਂ ਦੇ ਵੀਜ਼ੇ ਲਏ ਨੇ, ਅਨਮੈਰਿਡ ਦੇ ਵੀ ਲਏ ਨੇ, ਪਰ ਉਹਨਾਂ ਨੂੰ ਆਪਣੀ ਕਵਰ ਲੈਟਰ ਦੇ ਵਿੱਚ ਇਹ ਚੀਜ਼ਾਂ ਮੈਂਸ਼ਨ ਕਰੋ, ਜਾਣ ਦਾ ਰੀਜ਼ਨ, ਵਾਪਸ ਆਉਣ ਦਾ ਰੀਜ਼ਨ ਦਿਓ। ਉਹ ਵੀਜ਼ਾ ਦੇਣ ਲਈ ਬੈਠੇ ਆ ਉੱਥੇ। ਜਿਹੜਾ ਕੋਈ ਕੁਰਸੀ ਤੇ ਬੈਠਾ ਤੁਹਾਡੀ ਫਾਈਲ ਨੂੰ ਚੈੱਕ ਕਰ ਰਿਹਾ, ਪਹਿਲਾਂ ਆਪ ਅੰਬੈਸਡਰ ਬਣ ਕੇ ਸੋਚੋ ਕਿ ਮੈਨੂੰ ਵੀਜ਼ਾ ਕਿਉਂ ਮਿਲੂਗਾ। ਇਸੇ ਚੀਜ਼ ਦਾ ਏਜੰਟ ਫਿਰ ਫਾਇਦਾ ਚੱਕਦੇ ਆ। ਕਿੰਨੀ ਵਾਰੀ ਪੈਸੇ ਖਰਾਬ ਹੋ ਗਏ, ਕਿੰਨੇ ਪੈਸੇ ਖਰਾਬ ਹੋ ਗਏ?
ਭਾਅ ਜੀ ਤਿੰਨ ਵਾਰ ਰਿਫਿਊਜ਼ਲ ਆਈ ਹੈ, ਹਰੇਕ ਸਾਲ ਲੱਖ ਸਵਾ ਲੱਖ ਰੁਪਇਆ ਖੁੱਲ੍ਹ ਜਾਂਦਾ ਸੀ।
ਤੇ ਨਿਊਜ਼ੀਲੈਂਡ ਦੇ ਵਿੱਚ ਚਲੋ ਪੁੱਛਣਾ ਤਾਂ ਨਹੀਂ ਚਾਹੀਦਾ ਵੀ ਕਿੰਨਾ ਕੁ ਪੈਸਾ ਬਚਾ ਲਿਆ ਸੀ?
ਬਚਾਇਆ ਤਾਂ ਭਾਜੀ ਕਾਹਦੇ, ਘਰ ਪੂਰਾ ਹੋ ਗਿਆ।
ਘਰ ਪੂਰਾ ਹੋ ਗਿਆ ਜਿਹੜਾ ਲਾ ਕੇ ਗਏ ਸੀ, ਪਰ ਸਮਾਂ
ਹਾਂਜੀ ਹਾਂਜੀ। ਪਰ ਸਮਾਂ ਭਾਜੀ ਉਹ ਵਾਪਸ ਨਹੀਂ ਆਉਣਾ।
ਨਹੀਂ ਆਉਣਾ।
8 ਸਾਲ 9 ਸਾਲ ਜਿਹੜੇ ਖਰਾਬ ਹੋਏ ਆ, ਉਹੀ ਹੁਣ ਅਰਦਾਸ ਕਰਦੇ ਕਿ ਇੱਧਰ ਰਿਕਵਰ ਹੋ ਜਾਵੇ।
ਚਲੋ ਪਰਮਾਤਮਾ ਕਹਿੰਦੇ ਨੀਤਾਂ ਨੂੰ ਮੁਰਾਦਾਂ, ਜਦੋਂ ਤੁਸੀਂ ਸਹੀ ਫੈਸਲਾ ਲੈਂਦੇ ਹੋ ਕੰਮ ਹੁੰਦੇ ਆ।
ਹਾਂਜੀ।
ਹੁਣ ਇਹ ਦੱਸੋ Croatia ਕਿਉਂ ਚੂਜ਼ ਕੀਤਾ?
Croatia ਭਾਜੀ ਹੁਣ ਜਿੱਦਾਂ ਹੁਣ ਤੁਹਾਨੂੰ ਦੱਸਿਆ ਵੈਸੇ ਹੀ ਕਿ ਉੱਧਰ ਹਾਰ ਗਏ ਸੀਗੇ ਕੈਨੇਡਾ ਵੱਲ ਜਾ ਕੇ, ਮੁੜ ਕੇ ਇੱਦਾਂ ਹੀ ਸੋਸ਼ਲ ਮੀਡੀਆ 'ਤੇ ਪਹਿਲਾਂ ਤਾਂ ਐਡ ਦੇਖੀ ਤੁਹਾਡੀ, ਫਿਰ ਵੀਡੀਓਜ਼ ਵੀ ਥੋੜ੍ਹੀਆਂ ਸ਼ੋਅ ਹੋਈਆਂ, ਉਹ ਵੀ ਦੇਖੀਆਂ ਕਿ ਹਾਂਜੀ ਸਭ ਕੁਝ ਦੇਖਿਆ।
ਜੀ, ਰਿਵਿਊਜ਼ ਵਗੈਰਾ ਜੀ
ਫਿਰ ਮਨ ਬਣਾਇਆ ਕਿ ਯੂਰਪ ਵੀ ਵਧੀਆ ਹੈ, ਮਤਲਬ ਬਾਕੀ ਕੰਟਰੀਆਂ ਤੋਂ ਉੱਤੇ ਹੀ ਹੈ।
ਵਧੀਆ। ਮੇਨ ਗੱਲ ਤਾਂ ਯੂਰਪ ਤੁਹਾਨੂੰ 6 ਮਹੀਨੇ ਬਹੁਤ ਤੰਗ ਕਰਦਾ ਬਾਕੀ ਕੰਟਰੀਆਂ ਨਾਲੋਂ, ਕਿਉਂਕਿ ਉੱਥੇ ਇੰਗਲਿਸ਼ ਚੱਲਦੀ ਹੈ, ਉੱਥੇ ਉਹਨਾਂ ਦੀ ਆਪਣੀ ਲੋਕਲ ਲੈਂਗੁਏਜ ਵੀ ਚੱਲਦੀ ਹੈ। ਪਰ ਸੈਟਲਮੈਂਟ ਲਈ ਯੂਰਪ ਤੋਂ ਵਧੀਆ ਕੋਈ ਵੀ ਨਹੀਂ ਹੋ ਸਕਦਾ। ਜਿਹੜੀਆਂ ਕੰਟਰੀਆਂ ਤੁਹਾਨੂੰ 5 ਤੋਂ 6 ਸਾਲ ਸੈਟਲਮੈਂਟ ਨੂੰ ਲੈਂਦੀਆਂ, ਇਹ 6 ਮਹੀਨੇ ਤੋਂ 1 ਸਾਲ ਦੇ ਵਿੱਚ ਤੁਹਾਨੂੰ ਸੈਟਲ ਕਰ ਦਿੰਦੀਆਂ, ਪਰ ਇਹ ਰਵਾਂਦੀਆਂ ਵੀ ਵੱਧ ਨੇ। ਜਿੰਨਾ ਤੁਸੀਂ 5-6 ਸਾਲਾਂ 'ਚ ਰੋਣਾ, ਤੁਸੀਂ 6 ਮਹੀਨੇ ਸਾਲ 'ਚ ਵੀ ਰੋਣਾ। ਇਹ ਵੀ ਹੈ, ਜਾ ਕੇ ਕੁਝ ਵੀ ਚੀਜ਼ ਸੌਖੀ ਨਹੀਂ ਹੁੰਦੀ।
ਹਾਂਜੀ
ਤੁਸੀਂ ਤਾਂ ਟਰੈਵਲ ਕੀਤਾ ਹੋਇਆ, ਤੁਹਾਨੂੰ ਐਕਸਪੀਰੀਅੰਸ ਹੈਗਾ ਇਹ ਚੀਜ਼ਾਂ ਦਾ ਕਿ ਵੀ ਕਿੱਦਾਂ ਲੋਕਾਂ ਨਾਲ ਵਤੀਰਾ ਕਰਨਾ। ਕਈ ਵਾਰੀ ਤੁਹਾਡੀ ਬੋਡੀ ਲੈਂਗੁਏਜ ਕੰਮ ਕਰ ਜਾਂਦੀ ਹੈ, ਜਿੱਥੇ ਤੁਹਾਡਾ ਕਹਿੰਦੇ ਵੀ ਬੋਲ ਬਾਣੀ ਨਹੀਂ ਕੰਮ ਕਰਦੀ, ਉੱਥੇ ਤੁਹਾਡੀ ਬੋਡੀ ਲੈਂਗੁਏਜ, ਤੁਹਾਡੇ ਇਸ਼ਾਰੇ ਵੀ ਕੰਮ ਕਰ ਜਾਂਦੇ ਆ। ਇਹ ਬਾਹਰ ਰਹਿਣ ਦਾ ਤਰੀਕਾ ਹੁੰਦਾ, ਤੁਸੀਂ ਆਪਣੀ ਗੱਲ ਕਨਵੇ ਕਿੱਦਾਂ ਕਰਦੇ ਹੋ, ਇਹ ਚੀਜ਼ਾਂ ਮੈਟਰ ਕਰਦੀਆਂ ਨੇ। ਜਦੋਂ ਇਹ ਸਾਡੇ ਕੋਲੇ ਆਏ Croatia ਦਾ, ਇਹਨਾਂ ਨੂੰ ਸਮਝਾਇਆ, ਇਹਨਾਂ ਨੂੰ ਦੱਸਿਆ ਵੀ ਇਹ ਹੁਣ 2020 ਦੇ ਵਿੱਚ ਤੁਸੀਂ ਮੈਰਿਜ ਕਰਾਈ।
ਹਾਂਜੀ।
ਮੈਂ ਇਹਨਾਂ ਨੂੰ ਕਿਹਾ ਤੁਸੀਂ ਪਹਿਲਾਂ ਖੁਦ ਸੈਟਲ ਹੋਵੋ, ਫਿਰ ਵਾਈਫ ਨੂੰ ਲੈ ਕੇ ਜਾਓ, ਬੱਚਾ ਹੈ ਕੋਈ, ਬਾਅਦ ਚ ਉਹਨੂੰ ਵੀ ਸੈਟਲ ਕਰ ਦਿਓ।
ਹਾਂਜੀ।
ਦੇਖੋ ਪਹਿਲਾਂ ਆਪ ਜਾ ਕੇ ਸੈਟਲ ਹੋਵੋ, ਤੁਸੀਂ ਤਾਂ ਜਾ ਕੇ ਚਾਰ ਮੁੰਡਿਆਂ ਦੇ ਵਿੱਚ ਰਹਿ ਸਕਦੇ ਹੋ, ਫੈਮਿਲੀ ਨੂੰ ਕਿੱਥੇ ਰੱਖੋਗੇ? ਜਿਹੜਾ ਸਟਰਗਲ ਪੀਰੀਅਡ ਆ ਉਹ ਖੁਦ ਤੇ ਹੰਢਾ ਲਓ। ਫੈਮਿਲੀ ਲਈ ਤਾਂ ਆਪਾਂ ਉਹਨੂੰ ਖੁਸ਼ ਕਰਨ ਲਈ ਤਾਂ ਚੱਲੇ ਆ, ਉਹਨਾਂ ਦੀ ਸੈਟਲਮੈਂਟ ਲਈ ਤਾਂ ਚੱਲੇ ਆ, ਕਿਉਂਕਿ ਅਸਲ 'ਚ ਤੁਹਾਡੀ ਤਾਂ ਅੱਧੀ ਜ਼ਿੰਦਗੀ ਨਿਕਲ ਗਈ।
ਹੋਰ ਤਾਂ ਹਾਂਜੀ ਹਾਂਜੀ।
ਠੀਕ ਹੈ, ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਦੋਸਤੋ, ਜਦੋਂ ਤੁਸੀਂ ਆਪਣੀ ਲਾਈਫ ਦੇ ਵਿੱਚ ਡਿਸੀਜਨ ਲੈਣਾ ਬਹੁਤ ਸੋਚ ਸਮਝ ਕੇ, ਆਪਣੀ ਲਾਈਫ ਪਾਰਟਨਰ ਨਾਲ ਗੱਲ ਕਰਕੇ, ਡਿਸਕਸ ਕਰਕੇ ਫਿਰ ਫੈਸਲਾ ਲਓ, ਕਿਉਂਕਿ ਉਹ ਵੀ ਤੁਹਾਡੇ ਨਾਲ ਜੁੜੀ ਹੈ, ਪਰ ਉਹ ਵੀ ਚਾਹੁੰਦੀ ਹੈ ਕਿ ਉਹ ਸਿਕਿਉਰ ਹੋਵੇ। ਉਹਨੂੰ ਇੰਨਾ ਕੁ ਸਿਕਿਉਰ ਕਰ ਦਿਓ ਕਿ ਮੈਂ ਬਾਹਰ ਜਾ ਕੇ ਸੈੱਟ ਹੋ ਕੇ ਸਾਰੀ ਫੈਮਿਲੀ ਨੂੰ ਬੁਲਾਉਂਗਾ। ਨਹੀਂ ਤਾਂ ਬਾਅਦ ਵਿੱਚ ਪਤਾ ਕੀ ਹੁੰਦਾ, ਤੁਸੀਂ ਚੱਲ ਜਾਂਦੇ ਹੋ, ਉਹਨੂੰ ਜਾਣ ਦਾ ਵੀਜ਼ਾ ਲੱਗਣਾ ਹੁੰਦਾ, ਜਦੋਂ ਤੱਕ ਵੀਜ਼ਾ ਨੇੜੇ ਤੇ ਲੱਗਦਾ ਹੁੰਦਾ ਉਹਨੂੰ ਇਹ ਟੈਨਸ਼ਨ ਹੁੰਦੀ ਮੈਨੂੰ ਇਹ ਘਰੇ ਛੱਡ ਨਾ ਜਾਵੇ, ਮੈਨੂੰ ਬੁਲਾਊਗਾ ਨਹੀਂ, ਮੈਂ ਇਹਦੀ ਮਾਂ ਨਾਲ ਕਿਵੇਂ ਰਹੂੰਗੀ, ਉਹ ਰਹੂੰਗੀ, ਉਹਦੇ ਦਿਮਾਗ 'ਚ ਇਹ ਟੈਨਸ਼ਨਾਂ ਹੁੰਦੀਆਂ। ਇਹ ਚੀਜ਼ ਦਾ ਕੌਨਫੀਡੈਂਸ ਤੁਸੀਂ ਹੀ ਦੇ ਸਕਦੇ। ਇੱਦਾਂ ਹੀ ਹੁੰਦਾ।
ਹਾਂਜੀ।
ਚਲੋ ਤੁਹਾਡੀ ਫੈਮਿਲੀ ਨੂੰ ਹੁਣ 4 ਤੋਂ 5 ਸਾਲ ਹੋ ਗਏ, ਉਹਦੇ ਨਾਲ ਉਹਨਾਂ ਨੂੰ ਵੀ ਬੱਚਾ ਮਿਲ ਗਿਆ, ਥੋੜਾ ਜਿਹਾ ਬੰਦਾ ਹੁੰਦਾ, ਨਾਲੇ ਨੇਚਰ ਨਾਲ ਘਰਦਿਆਂ ਨਾਲ ਹੋ ਜਾਂਦਾ।
ਹਾਂਜੀ।
ਜਿਨ੍ਹਾਂ ਦਾ ਵਿਆਹ ਨੂੰ 1-2 ਸਾਲ ਹੁੰਦੇ ਉਹਨਾਂ ਨੂੰ ਐਡਜਸਟ ਕਰਨਾ ਸਮਝਣਾ ਔਖਾ। ਮੇਰੇ ਨਾਲ ਇੱਕ ਵਾਰੀ ਇਦਾਂ ਹੋ ਗਿਆ, ਮੁੰਡੇ ਨੇ ਪੁਰਤਗਾਲ ਦਾ ਵੀਜ਼ਾ ਲਵਾਇਆ, ਮੈਨੂੰ ਲੱਗਦਾ ਸੰਗਰੂਰ ਤੋਂ ਉਹ ਵੀਜ਼ਾ ਲੈਣ ਲਈ ਨਿਕਲਿਆ ਤੇ ਮੇਰੇ ਕੋਲੇ ਆਫਿਸ ਨਹੀਂ ਪਹੁੰਚਿਆ। ਮੈਂ ਕਿਹਾ 3 ਘੰਟੇ, 4 ਘੰਟੇ, 5 ਘੰਟੇ, 6 ਘੰਟੇ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਆਇਆ ਨਹੀਂ। ਕਹਿੰਦਾ ਭਾਜੀ ਬਾਹਰ ਰਸਤੇ 'ਚ ਨਾ ਨਾਕਾ ਜਿਹਾ ਲੱਗਿਆ ਸੀ, ਮੈਂ ਉੱਥੋਂ ਮੁੜ ਗਿਆ। ਮੈਂ ਕਿਹਾ ਇਹ ਕੀ ਲੌਜੀਕ ਹੋਇਆ, ਤੂੰ ਮੈਨੂੰ ਫੋਨ ਹੀ ਨਹੀਂ ਕੀਤਾ। ਜਦੋਂ ਉਹਦੇ ਘਰੇ ਜਾ ਕੇ ਗੱਲਬਾਤ ਪਤਾ ਕੀਤੀ ਤਾਂ ਉਹਦੀ ਵਾਈਫ ਕਹਿੰਦੀ ਜੀ ਮੈਂ ਨਹੀਂ ਜਾਣ ਦੇਣਾ, ਮੈਂ ਇਕੱਲੀ ਕੀ ਕਰੂੰਗੀ। ਜਦ ਕਿ ਉਹਦਾ ਦੋਸਤ, ਦੋ ਦੋਸਤਾਂ ਨੇ ਇਕੱਠੇ ਨੇ ਲਵਾਇਆ ਸੀ, ਦੂਜਾ ਦੋਸਤ ਅੱਜ ਪੁਰਤਗਾਲ 'ਚ ਪਾਸਪੋਰਟ ਵੀ ਲੈ ਚੁੱਕਿਆ। ਸੋ ਕਦੇ ਵੀ ਜਦੋਂ ਆਪਣੇ ਘਰੋਂ ਤੁਰਨਾ ਨਾ, ਇਹ ਸੋਚ ਕੇ ਚੱਲੋ, ਆਪਣੀ ਵਾਈਫ ਨੂੰ ਕੌਨਫੀਡੈਂਸ 'ਚ ਲੈ ਕੇ ਚੱਲੋ, ਤਾਂ ਕਿ ਕੱਲ੍ਹ ਨੂੰ ਆਪਣਾ ਵੀ ਨੁਕਸਾਨ ਨਾ ਹੋਵੇ, ਉਹਦਾ ਵੀ ਨਾ ਹੋਵੇ, ਕਿਉਂਕਿ ਉਹ ਵੀ ਬੇਗਾਨੀ ਧੀ ਤੁਹਾਡੇ ਕਰਕੇ ਆਈ ਹੈ। ਸਾਰਾ ਸਿਸਟਮ ਬਣਦਾ। ਫਿਰ ਜਿਹੜਾ ਤੁਸੀਂ ਅਪਲਾਈ ਕੀਤਾ, ਕਦੋਂ ਅਪਲਾਈ ਕੀਤਾ ਸੀ?
ਮੈਂ ਸਰ ਨਵੰਬਰ 'ਚ, ਨਵੰਬਰ ਫਸਟ ਵੀਕ 'ਚ ਕਰਤਾ ਹੋਣਾ ਅਪਲਾਈ।
ਇਹਨਾਂ ਦਾ ਫਿਰ ਪਰਮਿਟ ਕਦੋਂ ਆਇਆ?
ਪਰਮਿਟ ਮੇਰਾ ਬਾਈ ਛੇਤੀ ਆ ਗਿਆ, ਦਸੰਬਰ 'ਚ ਆ ਗਿਆ ਸੀਗਾ।
ਤੇ ਕਿੰਨੀ ਤਰੀਕ ਨੂੰ ਤੁਹਾਡੀ ਫਾਈਲ ਐਮਬੈਸੀ 'ਚ ਹੋਈ?
ਐਮਬੈਸੀ 'ਚ ਭਾਈ 12 ਦਸੰਬਰ ਨੂੰ ਹੋ ਗਈ ਸੀ।
ਤੇ ਵੀਜ਼ਾ ਕਦੋਂ ਆਇਆ ਤੁਹਾਡਾ?
ਵੀਜ਼ਾ ਮੇਰਾ ਬਾਈ ਫਸਟ ਵੀਕ ਆਫ ਫੈਬਰੂਅਰੀ ਆ ਗਿਆ ਜੀ।
ਬਹੁਤ ਘੱਟ ਸਮੇਂ ਦੇ ਵਿੱਚ, ਕਹਿੰਦੇ ਹੁੰਦੇ ਨਾ ਜਿੱਤਾਂ ਦੇ ਸ਼ੌਕੀਨ ਮਨਜ਼ੂਰ ਨਾ ਹਾਰਾਂ, ਇੰਨੀਆਂ ਹਾਰਾਂ ਦੇ ਬਾਵਜੂਦ ਅੱਜ ਵੀਜ਼ਾ ਲੈ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ Croatia ਦਾ?
ਬਹੁਤ ਭਾਈ ਮਾਣ ਵੀ ਮਹਿਸੂਸ ਹੋ ਰਿਹਾ ਤੇ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ।
ਵੈਸੇ ਤਾਂ ਤੁਸੀਂ ਵੀਜ਼ਾ ਤਾਂ ਬਹੁਤ ਵਾਰੀ ਲਿਆ, ਪਰ ਅੱਜ ਰੈਜ਼ੀਡੈਂਸ ਵੀਜ਼ਾ ਸਾਲ ਦੇ ਪੇਪਰਾਂ ਵਾਲਾ।
ਇਹ ਭਾਜੀ ਜਿਹੜਾ ਵੀਜ਼ਾ ਹੈ ਨਾ, ਇਹ ਜਿਹੜੇ ਧੱਕੇ ਖਾਦੇ ਉਹਦੀ ਮੁੱਲ ਪੈ ਗਿਆ, ਮੁੱਲ ਪੈ ਗਿਆ।
ਚਲੋ ਸ਼ੁਕਰ ਆ ਮਹਾਰਾਜ ਤੁਹਾਨੂੰ ਇੰਨਾ ਕੁ ਸੋਹਣਾ ਬਖਸ਼ੇ, ਧਰ ਧਰ ਭੁੱਲੋ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਜੋ ਆਵੇ ਸੋ ਰਾਜੀ ਜਾਵੇ, ਆਹੀ ਸਾਡੀ ਅਰਦਾਸ ਹੁੰਦੀ ਹੈ ਇਸ ਕੁਰਸੀ ਤੇ ਬੈਠੇ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਜਿੱਥੇ ਤੁਸੀਂ ਜਾਂਦੇ ਹੋ ਧਰ ਧਰ ਭੁੱਲੋ। ਸਾਡੇ ਵੱਲੋਂ ਇਹੀ ਦੁਆ ਹੁੰਦੀ। ਅਸੀਂ ਸਿਰਫ, ਮੈਂ ਬਾਰ-ਬਾਰ ਕਹਿਣਾ ਚਾਹੁੰਦਾ, ਅਸੀਂ ਇੱਕ ਵਕੀਲ ਹਾਂ, ਤੁਹਾਡੀ ਫਾਈਲ ਲਿਆਉਂਦੇ ਹਾਂ, ਪ੍ਰੋਸੈਸ ਕਰਦੇ ਹਾਂ, ਐਮਬੈਸੀ ਤੱਕ ਪਹੁੰਚਾਉਂਦੇ ਹਾਂ, ਤੁਹਾਡਾ ਵੀਜ਼ੇ ਤੱਕ ਅਸੀਂ ਪੂਰੇ ਐਫਰਟਸ ਲਾਉਣੇ ਆ। ਵੀਜ਼ਾ ਐਮਬੈਸੀ ਨੇ ਦੇਣਾ, ਪਰ ਉਹ ਫਾਈਲ ਨੂੰ ਕਿੱਦਾਂ, ਜਿਵੇਂ ਤੁਹਾਡੀ ਮੈਂ ਪਹਿਲਾਂ ਕੈਨੇਡਾ ਦੇ ਵਿੱਚ ਗਲਤੀ ਕਰਤੀ, ਜੇ ਉਹ ਮੇਰੇ ਕੋਲ ਫਾਈਲ ਆਈ ਹੁੰਦੀ ਮੈਂ ਉਹ ਕਲੀਅਰ ਕਰਵਾ ਦੇਣਾ ਸੀ। ਇਹ ਤਰੀਕਾ ਐਕਸਪੀਰੀਅੰਸ ਹੈ। ਇੱਦਾਂ ਹੀ ਅਸੀਂ ਐਮਬੈਸੀਆਂ ਦੇ ਵਿੱਚ ਜਾ ਕੇ ਅਸੀਂ ਤਰੀਕੇ ਨਾਲ ਸਾਨੂੰ ਪਤਾ ਉਹਦੀ ਨੀਡ ਕੀ ਹੈ, ਉਹਨਾਂ ਨੂੰ ਕਨਵਿੰਸ ਕਿੱਦਾਂ ਕਰਨਾ, ਉਹਨਾਂ ਨੂੰ ਕੀ ਅਕੋਮੋਡੇਸ਼ਨ ਲੈਟਰ ਚਾਹੀਦੀ ਹੈ, ਉਹਨਾਂ ਨੂੰ ਕੰਟਰੈਕਟ ਵਧੀਆ ਚਾਹੀਦਾ, ਉਹਨਾਂ ਨੂੰ ਕੰਪਨੀ ਵਧੀਆ ਚਾਹੀਦੀ ਹੈ, ਜਿਹਦਾ ਟੈਕਸ ਪੇਪਰ ਵਧੀਆ ਹੋਵੇ, ਜਿਹਦੇ ਕੋਲੇ ਆਲਰੇਡੀ ਮੁੰਡੇ ਕੰਮ ਕਰਦੇ ਹੋਣ, ਉਹਨਾਂ ਦਾ ਟੈਕਸ ਰੈਗੂਲਰ ਜਾਂਦਾ ਹੋਵੇ, ਉਸੇ ਕੰਪਨੀਆਂ ਦੇ ਵੀਜ਼ੇ ਲੱਗਦੇ ਆ। ਅਸੀਂ ਐਕਸਪੈਰੀਮੈਂਟ ਨਹੀਂ ਕਰਕੇ ਦੇਖ ਰਹੇ ਵੀ ਧੂੜ 'ਚ ਟੱਟੂ ਭਜਾ ਦਿਓ ਵੀ ਠੀਕ ਆ, ਲੱਗ ਗਿਆ ਤਾਂ ਲੱਗ ਗਿਆ, ਨਹੀਂ ਲੱਗਿਆ ਤਾਂ ਨਹੀਂ ਲੱਗਿਆ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਵੀਜ਼ਾ 100% ਲੈ ਕੇ ਦਈਏ, ਜੋ ਅਸੀਂ ਲੈ ਕੇ ਵੀ ਦਿੱਤਾ।
ਸਰਵਿਸ ਦੀ ਗੱਲ ਕਰੀਏ, ਜਿਹਦੇ ਕਰਕੇ 7C ਦੀ ਪਹਿਚਾਣ ਕਿੱਦਾਂ ਦੀ ਲੱਗੀ? ਪਹਿਲਾਂ ਕਿੱਦਾਂ ਲੱਗਿਆ ਸੀ ਅਪਲਾਈ ਕਰਨ ਲੱਗੇ, ਜੋ ਕਰ ਰਹੇ ਹੋ ਉਵੇਂ ਉਸ ਤੋਂ ਬਾਅਦ ਕਿੱਦਾਂ ਲੱਗਿਆ ਵੀ ਕਿੱਦਾਂ ਦੀ ਸਰਵਿਸ ਮਿਲੀ, ਅੱਜ ਵੀਜ਼ਾ ਲੈਣ ਤੋਂ ਬਾਅਦ ਕਿੱਦਾਂ ਦਾ ਲੱਗ ਰਿਹਾ? ਪਹਿਲਾਂ ਅਪਲਾਈ ਕਰਨ ਵੇਲੇ ਦੱਸੋ।
ਅਪਲਾਈ ਕਰਨ ਵੇਲੇ ਸਰ ਜੋ ਆਪਣੀ ਇੱਕ ਦੂਜੇ ਨਾਲ ਡੀਲ ਹੋਈ ਸੀ ਡੀਲ ਉਹ ਇੱਕਦਮ ਖਰੇ ਉਤਰੇ ਆ।
ਜੀ, ਜੀ।
ਤੇ ਪਹਿਲਾਂ ਜਿਸਲੇ ਆਪਣਾ ਆਹ ਕੰਟਰੈਕਟ ਮੇਰਾ ਆ ਗਿਆ ਸੀਗਾ, ਤੁਸੀਂ ਇਹ ਦੱਸਿਆ ਸੀਗਾ ਕਿ ਥੋੜਾ ਪੇਸ਼ੈਂਸ ਰੱਖਣਾ ਪੈਣਾ।
ਜੀ।
ਪਰ ਬੰਦੇ ਨੂੰ ਹੁੰਦਾ ਕਿ ਕਾਹਲੀ ਅੱਗੇ ਟੋਏ, ਠੀਕ, ਪਰ ਫੇਰ ਵੀ ਹੁਣ ਐਟ the and ਮੈਂ ਵੀਜ਼ਾ ਰਿਸੀਵ ਕੀਤਾ ਹੈ ਤੇ ਸਰਵਿਸ ਉਹੀ ਮੈਂ ਕਹਿਣਾ ਚਾਹੁੰਦਾ ਕਿ ਥੋੜਾ ਪੇਸ਼ੈਂਸ ਰੱਖਣਾ ਪੈਣਾ।
ਇਹਦੇ ਨਾਲ ਗੁਰਪ੍ਰੀਤ ਨਾਲ ਇੱਕ ਮੁੰਡੇ ਦਾ ਕੇਸ ਅਪਲਾਈ ਹੋਇਆ, ਦੋਨਾਂ ਨੇ ਇਕੱਠੇ ਐਮਬੈਸੀ ਦੇ ਵਿੱਚ VFS ਦੇ ਵਿੱਚ ਗਏ। ਉਹਦਾ ਵੀਜ਼ਾ ਮੈਨੂੰ ਲੱਗਦਾ 20 ਦਿਨ 25 ਦਿਨ ਪਹਿਲਾਂ ਆ ਗਿਆ, ਉਹਦਾ ਚਲੇ ਵੀ ਗਿਆ, ਪਹੁੰਚ ਵੀ ਗਿਆ, ਪਹੁੰਚ ਗਿਆ।
ਹਾਂਜੀ ਹਾਂਜੀ, ਉਹ ਪਹੁੰਚ ਗਏ, ਪਹੁੰਚ ਗਏ।
ਤੇ ਇਹਦਾ ਵੀਜ਼ਾ ਉਸ ਤੋਂ ਬਾਅਦ ਆਇਆ ਇਕੱਠੇ। ਇਹਨੂੰ ਬੜੀ ਟੈਨਸ਼ਨ ਹੋਈ, ਉਹਦਾ ਵੀਜ਼ਾ ਆ ਗਿਆ, ਮੇਰਾ ਕਿਉਂ ਨਹੀਂ ਆਇਆ? ਕਈ ਵਾਰੀ ਕਿਤੇ ਕੋਈ ਚੀਜ਼ ਘੁੰਡੀ ਅੜ ਜਾਂਦੀ ਆ, ਉੱਥੇ ਫਿਰ 7 Seas ਨੇ ਆਪਣਾ ਤਰੀਕਾ ਅਪਣਾਇਆ ਤੇ ਇਹਨਾਂ ਦਾ ਵੀਜ਼ਾ ਕਢਾ ਕੇ ਦਿੱਤਾ ਤੇ ਇਹਨਾਂ ਨੂੰ ਖੁਸ਼ ਕਰਕੇ ਦਿੱਤਾ। ਮੈਂ ਇਹਨੂੰ ਕਿਹਾ ਸੀ ਤੂੰ ਟੈਨਸ਼ਨ ਫਰੀ ਹੋ ਜਾ, ਕਿਹਾ ਸੀ।
ਹਾਂਜੀ।
ਮੈਂ ਕਿਹਾ ਵੀਜ਼ਾ ਤੇਰਾ ਆਊਗਾ, ਕਿਉਂਕਿ ਉੱਥੋਂ ਅਸੀਂ ਕਲੀਅਰੈਂਸ ਲੈ ਲਈ ਆ ਤੇ ਐਮਬੈਸੀ ਨੇ ਵੀਜ਼ਾ ਦੇਣਾ ਹੀ ਦੇਣਾ। ਫਿਰ ਕਿੱਦਾਂ ਅੱਜ ਮਹਿਸੂਸ ਹੋ ਰਿਹਾ?
ਮਹਿਸੂਸ ਤਾਂ ਭਾਈ ਹੁਣ ਬਹੁਤ ਵਧੀਆ ਹੋ ਰਿਹਾ। ਅਸੀਂ ਤਾਂ ਇਹੀ ਕਹਾਂਗੇ ਕਿ ਜਿਹੜਾ ਵੀ ਹੁਣ 7 Seas ਆਊਗਾ, ਵੀਜ਼ਾ ਪੱਕਾ ਪਾਊਗਾ।
ਸ਼ੁਕਰ ਹੈ, ਸ਼ੁਕਰ ਹੈ ਜੀ। ਜੋ 7 Seas ਆਊਗਾ ਵੀਜ਼ਾ ਜ਼ਰੂਰ ਪਾਊਗਾ, ਇਹ ਸਾਡਾ ਸਲੋਗਨ ਬਣ ਗਿਆ। ਤੁਹਾਡੇ ਦਿਲ ਦੀਆਂ ਜਿਹੜੀਆਂ ਗੱਲਾਂ ਨੇ, ਵਾਈਬਸ ਨੇ, ਸਾਡੇ ਕੋਲੇ ਪਹੁੰਚਦੀਆਂ ਨੇ। ਜਿਹੜਾ ਆਉਂਦਾ ਹੁਣ ਅੱਜ ਇਹੀ ਕਹਿੰਦਾ ਜੋ 7 Seas ਆਊਗਾ ਵੀਜ਼ਾ ਜ਼ਰੂਰ ਪਾਊਗਾ। ਅੱਜ ਕੱਲ ਮੈਂ ਉਹ ਵੀ ਦੇਖਦਾ, ਕਈ ਮੇਰੇ ਕੋਲੇ ਸਵੇਰੇ ਇੱਕ ਮੁੰਡਾ ਆਇਆ, ਕਹਿੰਦਾ ਜੀ ਮੈਂ ਕਿਸੇ ਏਜੰਟ ਕੋਲੇ ਕੇਸ ਅਪਲਾਈ ਕਰਨ ਗਿਆ, ਉਹਦਾ ਟੂਰਿਸਟ ਵੀਜ਼ਾ ਅਪਲਾਈ ਕਰਨ ਗਿਆ ਸੀ, ਉਹ ਕਹਿੰਦਾ ਜੀ ਮੇਰੇ ਕਹੇ ਤੇ ਇੱਕ ਵਾਰੀ ਸੇਖੋਂ ਬਾਈ ਨੂੰ ਮਿਲ ਕੇ ਆ। ਇਹ ਬਹੁਤ ਬਹੁਤ ਧੰਨਵਾਦ ਤੁਹਾਡਾ ਵਾ ਜਿਹੜਾ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਇੰਨਾ ਸਾਨੂੰ ਪ੍ਰਮੋਟ ਕਰ ਰਹੇ ਹੋ। ਅਸੀਂ ਇੰਨਾ ਕਦੇ ਸੋਚਿਆ ਨਹੀਂ ਸੀ ਜਿੰਨਾ ਤੁਸੀਂ ਮਾਣ ਦਿੰਦੇ ਹੋ। ਠੀਕ ਹੈ, ਅਸੀਂ ਇਸ ਕਰਕੇ ਸਾਨੂੰ ਹੋਰ ਵੀ ਹੁੰਦਾ ਕਿ ਹੋਰ ਅਸੀਂ ਵਧੀਆ ਤਰੀਕੇ ਨਾਲ ਕੰਮ ਕਰੀਏ। ਜਿਹੜੀਆਂ ਇਹ ਕਹਿੰਦੇ ਮਾਊਥ ਟੂ ਮਾਊਥ ਜਿਹੜੀ ਐਡਵਰਟਾਈਜ਼ਮੈਂਟ ਹੈ ਨਾ, ਇਹਦਾ ਕੋਈ ਮੁੱਲ ਨਹੀਂ, ਇਹ ਫ੍ਰੀ ਦੀ ਹੈ ਤੇ ਇਹ ਬੇਮੁੱਲ ਹੈ। ਇਹਦਾ ਕੁਛ ਜਦੋਂ ਤੁਸੀਂ